ਸੋਮਾ ਕੀ ਹੈ? ਆ ਸੋਸ਼ਲ ਮੀਡੀਆ, ਕੋਈ YouTube ਤੇ ਵੀਡੀਓ ਪਾ ਦਿੰਦਾ, ਉਹ ਵੇਖ ਲੈਂਦਾ। ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਵੀ ਕੋਈ ਗੱਲ ਸੱਚੀ ਹੈ ਜਾਂ ਝੂਠੀ ਹੈ। ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਦੀ ਇਕੱਲੇ ਦੀ, ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਤਾਂ ਇਕੱਲੇ ਆਪਦੇ ਪੁੱਤ ਦੀ ਲੱਗੇ, ਹੋਰ ਕਿਸੇ ਦਾ ਕੋਈ ਮਸਲਾ ਨਹੀਂ, ਇਹ ਨਹੀਂ ਗੱਲ ਤੋਂ ਕਿਸੇ ਦੀ ਗੱਲ ਕਰ, ਫੇਰ ਨਹੀਂ ਮਾਨ। ਜੇ ਮੈਂ ਕਿਸੇ ਦੀ ਗਾਹੇ ਬਗਾਹੇ ਜ਼ਿਕਰ ਕਰ ਲੈਂਦਾ, ਫੇਰ ਕਹਿੰਦੇ ਹੋ ਇਹ ਬੇਵਕੂਫ ਹੈ। ਸੋ ਭਾਈ ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨਾ ਛੱਡਤਾ, ਪਰੰਤੂ ਜਿਹੜੇ ਜਵਾਕ, ਜਿਹੜੇ ਐਨ ਆਰ I ਮੇਰੇ ਨਾਲ ਬਲੱਡ ਦੇ ਖੂਨ ਵਰਗੀ ਸਾਂਝ ਰੱਖਦੇ ਆ, ਮੇਰੇ ਕੋਲ ਦੁਖੀ ਮਨ ਨਾਲ ਆਉਂਦੇ ਆ, ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਮੈਂ ਬਹਿ ਜਾਂਦਾ, ਉਹ ਮੇਰੇ ਕੋਲੇ ਆਉਣਗੇ, ਮੈਂ ਉਹਨਾਂ ਕੋਲੇ ਜਾਊਂਗਾ। ਤੇ ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤਿਕ ਕਰਨੀ ਹੈ, ਕਿਤੋਂ ਐਮਪੀ ਖੜੇ ਹੋਣਾ, ਕਿਤੋਂ ਐਮਐਲਏ ਹੋਣਾ, ਕੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖੜਾ। ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ। ਮੇਰੀ ਆਦਤ ਹੈ, ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ਬਦ ਨਹੀਂ ਬੋਲਦਾ, ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜ਼ਿਆਦਾ ਅੰਡਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਰਦਾ ਪਾਗਲ ਹੋ ਜਾਂਦਾ, ਕੋਈ ਪਿਆ ਦਾ। ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ ਮੈਂ ਜਾਊਂਗਾ। ਕਿਉਂ ਕਿਉਂ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਉੱਥੇ ਆਹ ਕਰੂੰਗਾ, ਮੈਂ ਆਹ ਕਰੂੰਗਾ? ਮੈਨੂੰ ਕਿਉਂ ਲੋੜ ਦੱਸਣ ਦੀ? ਨਹੀਂ ਮਨ ਮੈਂ ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲ ਵੀ ਹੱਕ ਹੈ, ਮੇਰੇ ਕੋਲ ਵੀ ਹੱਕ ਹੈ। ਕਿਉਂ ਐਕਸਪੈਕਟ ਕਰ ਦੋਗੇ ਮੈਂ ਹਰੇਕ ਚੀਜ਼ ਤੁਹਾਨੂੰ ਦੱਸ ਕੇ ਕਰਾਂ? ਮੈਂ ਘਰ ਤੋਂ ਇੱਕ ਕਦਮ ਚੱਲਦਾ ਯਾਰ, ਤੁਹਾਡਾ ਪਹਿਲਾਂ ਪਤਾ ਲੱਗਿਆ ਵੀ ਇਹ ਫਲਾਣੀ ਜਗ੍ਹਾ ਤੇ ਜਾਊਗਾ। ਤੁਸੀਂ ਮੈਨੂੰ ਪੰਜ ਕਿਲੋਮੀਟਰ ਘਰੋਂ ਪੈਦਲ ਜਾਂ ਮੈਂ ਗੱਡੀ ਤੇ ਜਾਵਾਂ, ਮੈਨੂੰ ਸਫ਼ਰ ਨਹੀਂ ਕਰਨ ਦਿੰਦੇ। ਤੁਹਾਨੂੰ ਸਾਰਾ ਪਤਾ ਹੋਣਾ ਮੈਂ ਕਿੱਥੇ ਜਾ ਕੇ ਰੁਕਣਾ ਹੈ। ਤੇ ਲਾਰੈਂਸ ਵੀਹ ਦਿਨ ਇੱਥੇ ਗੱਡੀ ਗ੍ਰਨੇਡਾਂ ਨਾਲ ਭਰ ਕੇ ਤੁਰੇ ਫਿਰੀ ਉਹਦੀ ਟੀਮਾਂ, ਤੁਹਾਨੂੰ ਪਤਾ ਨਹੀਂ ਲੱਗਿਆ। ਹੁਣ ਮੇਰੀ ਮੇਰੇ ਤੇ ਸੀ ਆਈਡੀਆਂ ਲਾਉਣ ਦਾ ਕੀ ਫਾਇਦਾ? ਮੈਨੂੰ ਕਾਹਦੇ ਲਈ ਬੰਨਿਆ? ਮੇਰੇ ਕੋਲੇ ਆਹੀ ਹੈ, ਮੈਨੂੰ ਚਾਰ ਦਿਨ ਯਾਰ ਆਜ਼ਾਦੀ ਚ ਸਾਹ ਦਾ ਲੈ ਲੈਣ ਦਿਓ।